ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਪਿਆਰੇ ਸੂਟ ਨੇ, ਠੀਕ ਹੈ। ਰੇਂਜ ਵੀ ਨਾਰਮਲ ਹੈ, ਸੂਟ ਵੀ ਬਹੁਤ ਪਿਆਰੇ, ਇੱਕਦਮ ਧੂਮ ਧਮਾਕੇ ਵਾਲੇ ਸੂਟ ਨੇ। ਤੇ ਚਲੋ ਦੇਖਦੇ ਹਾਂ, ਠੀਕ ਹੈ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਕਰ ਸਕਦੇ ਹੋ ਪੇਮੈਂਟ, ਠੀਕ ਹੈ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਲਓ ਜੀ, ਪਹਿਲਾ ਹੀ ਸੂਟ ਆ ਗਿਆ ਬਹੁਤ ਸੋਹਣਾ ਕਰੇਪ ਦਾ। ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਹੈ। ਡੀ ਕਰੇਪ ਦੇ ਉੱਪਰ ਆਏਗਾ ਤੇ ਫੁੱਲ ਤੁਸੀਂ ਚੈੱਕ ਕਰ ਸਕਦੇ ਜੇ ਡਿਜ਼ਾਈਨਿੰਗ, ਠੀਕ ਹੈ। ਸਾਰਾ ਗੋਲਡਨ ਥ੍ਰੈਡ ਦਾ ਵਰਕ ਹੋਇਆ, ਆਲ ਓਵਰ ਸੂਟ ਹੋਏਗਾ, ਪੰਜ ਮੀਟਰ ਹੈ, ਠੀਕ ਹੈ। ਹਲੋ, ਮਤਲਬ ਸਾਢੇ ਚਾਰ ਤੋਂ ਪੰਜ ਮੀਟਰ ਦੇ ਵਿੱਚ ਇਹਦੀ ਕੱਟ ਹੋਊਗੀ। ਤੇ ਕਲਰ ਚੈੱਕ ਕਰ ਲਓ ਤੁਸੀਂ। ਹਲੋ, ਗੋਲਡਨ ਥ੍ਰੈਡ ਵਰਕ ਹੋਇਆ, ਨਾਲ ਆਊਗਾ ਦੁਪੱਟਾ। ਦੁਪੱਟਾ ਤੁਹਾਨੂੰ ਦਿਖਾ ਦਿੰਦੀ ਹਾਂ। ਹਲੋ ਜੀ, ਠੀਕ ਹੈ, ਇਹ ਦੁਪੱਟਾ ਆਏਗਾ ਇਹਦੇ ਨਾਲ, ਹਲਕਾ ਫੁਲਕਾ ਜਿਹਾ ਦੁਪੱਟਾ ਮਿਲੂਗਾ ਤੁਹਾਨੂੰ, ਬਹੁਤ ਹੀ ਸੋਹਣਾ, ਠੀਕ ਹੈ। ਹਲੋ ਜੀ, ਤੇ ਹੁਣ ਕਰਦੇ ਹਾਂ ਇਹਦੇ ਪ੍ਰਾਈਸ ਦੀ ਗੱਲ। ਪ੍ਰਾਈਸ ਲੱਗੇਗਾ ਜੀ ਇਹ ਸੂਟ ਦਾ ਸੱਤ ਸੌ ਪੰਜਾਹ ਰੁਪਏ, ਠੀਕ ਹੈ। ਓਨਲੀ ਸੱਤ ਸੌ ਪੰਜਾਹ ਸੂਟ ਦਾ ਪ੍ਰਾਈਸ ਹੋਏਗਾ। ਕਰੇਪ ਦਾ ਸੂਟ ਆ, ਜਿੱਦਾਂ ਮਰਜ਼ੀ ਵਾਸ਼ ਕਰੋ, ਮਸ਼ੀਨ ਵਾਸ਼ ਕਰੋ, ਹੈਂਡ ਵਾਸ਼ ਕਰੋ, ਜਿੱਦਾਂ ਮਰਜ਼ੀ ਕਰੋ, ਕੁਛ ਨਹੀਂ ਇਹਨੂੰ ਹੋਣਾ। ਧੁੱਪੇ ਪਾਓ, ਛਾਵੇਂ ਪਾਓ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਇਹ ਕੱਪੜੇ ਨੂੰ ਨਹੀਂ ਹੁੰਦੀ। ਓਕੇ ਜੀ, ਪਿਓਰ ਦੇ ਨਾਲੋਂ ਬਹੁਤ ਵਧੀਆ ਰਹਿੰਦੇ ਨੇ ਇਹ ਕੱਪੜੇ। ਤੇ ਸੂਟ ਬਹੁਤ ਸੋਹਣਾ ਸੂਟ ਆ, ਰੇਟ ਵੀ ਬਹੁਤ ਸੋਹਣਾ। ਦੱਸਿਓ ਕਿਹਨੂੰ ਕਿਹਨੂੰ ਰੇਟ ਵੀ ਵਧੀਆ ਲੱਗਿਆ ਤੇ ਸੂਟ ਵੀ ਵਧੀਆ ਲੱਗਿਆ। ਹੁਣ ਤੁਹਾਨੂੰ ਇਹਦੇ ਕਲਰ ਦਿਖਾ ਦਿੰਨੇ ਆ। ਕਲਰ ਆ ਗਿਆ ਜੀ ਇਹਦੇ ਵਿੱਚ ਆਸਮਾਨੀ, ਫਰੋਜ਼ੀ ਜਿਹਾ ਆਸਮਾਨੀ ਕਲਰ ਆ, ਹਨਾ। ਹਲੋ, ਨਾ ਤੇ ਪੂਰਾ ਫਰੋਜ਼ੀ ਹੈ, ਨਾ ਪੂਰਾ ਆਸਮਾਨੀ ਹੈ, ਨਾ ਗ੍ਰੇ ਆ। ਬਹੁਤ ਸੋਹਣਾ ਜਿਹਾ ਕਲਰ ਆ ਗਿਆ। ਸੇਮ ਹੀ ਪੈਟਰਨ ਦਾ ਸੂਟ ਹੋਏਗਾ, ਘੇਰੇ ਤੇ ਲੈਸ ਲੱਗੀ ਹੋਈ ਹੈ, ਗੋਲਡਨ ਵਰਕ ਬੜੀ ਸਫਾਈ ਦਾ ਹੋਇਆ, ਬਹੁਤ ਸੋਹਣਾ, ਠੀਕ ਹੈ। ਹਲੋ, ਵਿੱਚ ਵਿੱਚ ਤੁਹਾਨੂੰ ਮਿਲਣਗੇ ਸਟੋਨ ਵੀ ਲੱਗੇ ਹੋਏ ਆ, ਸਟੋਨ ਵੀ ਮਿਲਣਗੇ। ਨਾਲ ਸੇਮ ਦੁਪੱਟਾ ਆਏਗਾ ਤੇ ਸੇਮ ਹੀ ਇਸ ਤਰ੍ਹਾਂ ਆਏਗਾ। ਸਾਢੇ ਸੱਤ ਸੌ, ਓਨਲੀ ਸਾਢੇ ਸੱਤ ਸੌ ਪ੍ਰਾਈਸ ਲੱਗੇਗਾ। ਨੈਕਸਟ ਕਲਰ ਆ ਗਿਆ ਓਨੀਅਨ ਪਿੰਕ ਕਲਰ, ਠੀਕ ਹੈ। ਓਨੀਅਨ ਪਿੰਕ ਕਲਰ ਆ ਗਿਆ। ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਸੇਮ ਡਿਜ਼ਾਈਨ ਹੋਏਗਾ ਔਰ ਵਰਕ ਬਹੁਤ ਸੋਹਣਾ ਹੈ। ਮਤਲਬ ਘੱਟ ਪ੍ਰਾਈਸ ਦੇ ਸੂਟ ਤੇ ਵੀ ਵਰਕ ਇੰਨਾ ਕੁ ਪਿਆਰਾ ਹੋਇਆ, ਬਹੁਤ ਸੋਹਣਾ ਵਰਕ ਹੋਇਆ, ਕਿਸੇ ਵੀ ਤਰੀਕੇ ਦੀ ਕੰਪਰੋਮਾਈਜ਼ ਨਹੀਂ ਆ ਫੈਬਰਿਕ ਦੇ ਨਾਲ। ਹਲੋ, ਤੇ ਲਾਸਟ ਕਲਰ ਆ ਗਿਆ ਆਪਣਾ ਇਹਦੇ ਵਿੱਚ, hello, lavender colour, purple lavender colour ਆ ਗਿਆ, ਠੀਕ ਹੈ। ਔਰ ਚੈੱਕ ਕਰੋ, ਇਹ ਕੁੜੀਆਂ ਕੜੀਆਂ ਦੇ ਪਾਉਣ ਨੂੰ ਹਨਾ ਬੜੇ ਸੋਹਣੇ ਸੂਟ ਆ, ਡਿਜ਼ਾਈਨ ਬਹੁਤ ਸੋਹਣਾ ਹੈ। ਬਾਕੀ ਕਿਸੇ ਨੇ ਦੇਣ ਲੈਣ ਵਾਸਤੇ ਯੂਜ਼ ਕਰਨੇ ਆ, ਕਿਸੇ ਵੀ ਤਰ੍ਹਾਂ ਨਾਲ, ਹਰ ਇੱਕ ਨੇ ਮਹਿੰਗਾ ਹੀ ਨਹੀਂ ਲੈਣਾ ਹੁੰਦਾ, ਕਿਸੇ ਨੇ ਸਸਤਾ ਵੀ ਲੈਣਾ ਹੁੰਦਾ ਹਨਾ। ਤੇ ਹਰੇਕ ਦੀ ਰੇਂਜ ਵਿੱਚ ਸਭ ਕੁਝ ਮਿਲ ਜਾਂਦਾ ਹੈ। ਇਹ ਨਹੀਂ ਹੈ ਕਿ ਕੋਈ ਮਹਿੰਗਾ ਹੀ ਮਿਲਣਾ, ਕੋਈ ਸਸਤਾ ਹੀ ਮਿਲਣਾ। ਹਰ ਤਰ੍ਹਾਂ ਦੀ ਰੇਂਜ ਦੇ ਵਿੱਚ ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਰਹਿੰਦੀ ਹੈ ਸਾਡੇ ਕੋਲ, ਠੀਕ ਹੈ। ਹਲੋ ਜੀ, ਇਹ ਚਾਰ ਕਲਰ ਆ ਗਏ। ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੋਇਆ ਹੈ, ਤਾਂ ਇਹਦਾ ਪ੍ਰਾਈਸ ਲੱਗੇਗਾ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਰੁਪਏ। ਨੈਕਸਟ ਆ ਗਿਆ ਜਾਮ ਦੇ ਉੱਪਰ, ਠੀਕ ਹੈ। ਅੱਜ ਤੁਹਾਨੂੰ ਦੋ ਤਿੰਨ ਸਟੱਫ ਦਿਖਾਉਣੇ ਆ ਤੇ ਨਵੀਂ ਕਲੈਕਸ਼ਨ ਆ।
ਕਿਸੇ ਨੇ ਨੌਂਗਿਆਂ ਵਾਸਤੇ ਜਾਂ ਜਿਵੇਂ ਵੀ ਲੈਣੇ। ਲਓ ਜੀ, ਸਾਰਾ ਹੀ ਖੁੱਲ ਗਿਆ ਮੇਰੇ ਕੋਲ। ਇਹ ਵੀ ਚਲੋ ਚੈੱਕ ਵੀ ਹੋ ਗਿਆ। ਆਲ ਓਵਰ ਸੂਟ ਆਊਗਾ, ਠੀਕ ਹੈ। ਔਰ ਜਾਮ ਦੇ ਉੱਪਰ ਲਓ ਜੀ, ਸੂਟ ਹੀ ਸਾਰਾ ਖੁੱਲ ਗਿਆ। ਜਾਮ ਦੇ ਉੱਪਰ ਆਊਗਾ ਇਹ, ਜਾਮ ਕਾਟਨ ਆਊਗੀ। ਜਾਮ ਕਾਟਨ ਤੁਹਾਨੂੰ ਪਤਾ ਹੀ ਹੈ, ਕੱਪੜਾ ਪਾਰਟੀ ਵੇਅਰ ਹੁੰਦਾ ਹੈ, ਬਟ ਇਹਨੂੰ ਲਾਈਨਿੰਗ ਦੀ ਵੀ ਕੋਈ ਨੀਡ ਨਹੀਂ ਹੁੰਦੀ। ਹੈਲੋ ਜੀ, ਇਸ ਤਰ੍ਹਾਂ ਦਾ ਵਰਕ ਆਊਗਾ, ਫਿਨਿਸ਼ਿੰਗ ਪੂਰੀ ਸੋ ਗੁੱਡ ਆ ਤੇ ਨਾਲ ਆਊਗਾ ਦੁਪੱਟਾ। ਦੁਪੱਟੇ ਇਹਨਾਂ ਦੇ ਨਾਲ ਤੁਹਾਨੂੰ ਪਿਓਰ ਦੇ ਨਹੀਂ ਮਿਲਣਗੇ, ਪਰ ਜਿਹੜੇ ਵੀ ਮਿਲਣਗੇ ਸਿਰ ਤੇ ਟਿਕਣਗੇ ਤੇ ਬਹੁਤ ਸੋਹਣੇ ਬਣੇ ਆ, ਠੀਕ ਹੈ। ਹਲੋ, ਤੁਸੀਂ ਲੈਸ ਲਗਵਾਓਗੇ ਤੇ ਇਹਨਾਂ ਨੇ ਬਿਲਕੁਲ ਵੀ ਸਿਰ ਤੋਂ ਕਿਤੇ ਨਹੀਂ ਜਾਣਾ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਬਹੁਤ ਸੋਹਣੇ ਸੂਟ ਆ ਤੇ ਬਹੁਤ ਸੋਹਣੇ ਨਾਲ ਦੁਪੱਟੇ ਆ, ਹਲਕੇ ਫੁਲਕੇ। ਜਿਸ ਤਰ੍ਹਾਂ ਦਾ ਸੂਟ ਆਏਗਾ, ਉਸੇ ਤਰ੍ਹਾਂ ਦਾ ਹੀ ਮਟੀਰੀਅਲ ਲੱਗਾ ਹੋਏਗਾ, ਉਸੇ ਤਰ੍ਹਾਂ ਦਾ ਹੀ ਵਰਕ ਹੋਇਆ ਹੋਏਗਾ। ਪਰ ਸਾਢੇ ਅੱਠ ਸੌ ਇਹਦਾ ਪ੍ਰਾਈਸ ਆ ਔਰ ਸਾਢੇ ਅੱਠ ਸੌ ਦੇ ਹਿਸਾਬ ਨਾਲ ਤੁਸੀਂ ਵਰਕ ਚੈੱਕ ਕਰੋ। ਪੰਜ ਮੀਟਰ ਤੁਹਾਨੂੰ ਕੱਪੜਾ ਦੇ ਰਹੇ ਆ, ਨਾਲ ਦੁਪੱਟਾ ਦੇ ਰਹੇ ਆ, ਬਹੁਤ ਸੋਹਣਾ ਤੇ ਬਿਲਕੁਲ ਜੈਨੂਅਲ ਪ੍ਰਾਈਸ। ਇਸ ਤੋਂ ਘੱਟ ਪ੍ਰਾਈਸ ਕੋਈ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਦੇ ਸਕਦਾ। ਹਲੋ ਜੀ, ਇਹਦਾ ਪ੍ਰਾਈਸ ਸਾਢੇ ਅੱਠ ਸੌ ਲੱਗੇਗਾ। ਕਲਰ ਚੈੱਕ ਕਰਾ ਦਿੰਦੇ ਆ। ਨੈਕਸਟ ਆ ਗਿਆ ਜੀ, ਹੈਲੋ, ਮਹਿੰਦੀ ਗ੍ਰੀਨ ਕਲਰ, ਠੀਕ ਹੈ। ਇਹ ਵੀਡੀਓ ਦੇ ਵਿੱਚ ਕੁਝ ਜ਼ਿਆਦਾ ਹੀ ਹਨਾ ਡਾਰਕ ਜਿਹਾ ਲੱਗ ਰਿਹਾ ਪੈਰਟ, ਪਰ ਇਹ ਮਹਿੰਦੀ ਗ੍ਰੀਨ ਕਲਰ ਆ, ਬਹੁਤ ਸੋਹਣਾ ਜਿਹਾ। ਤੇ ਸੇਮ ਹੀ ਦੁਪੱਟਾ ਆਏਗਾ ਤੇ ਸੇਮ ਹੀ ਬਾਟਮ, ਮਤਲਬ ਆਲ ਓਵਰ ਹੀ ਸੂਟ ਆ ਸਾਰਾ, ਅੱਠ ਸੌ ਪੰਜਾਹ ਦੇ ਵਿੱਚ ਪਏਗਾ, ਠੀਕ ਹੈ। ਨੈਕਸਟ ਕਲਰ ਆ ਗਿਆ, ਇਹਦੇ ਵਿੱਚ ਤੁਹਾਨੂੰ ਮਿਲੇਗਾ ਹੈਲੋ ਇਹ ਵਾਲਾ, ਠੀਕ ਹੈ। ਇਹ ਆ ਗਿਆ ਮੋਰ ਪੰਖੀਆ ਗ੍ਰੀਨ ਕਲਰ ਆ ਗਿਆ, ਠੀਕ ਹੈ। ਹੈਲੋ ਜੀ, ਤੇ ਨੈਕਸਟ ਕਲਰ ਆ ਗਿਆ ਜੀ ਆਪਣਾ, ਹਲੋ, ਪਰਪਲ ਪਰਪਲ ਕਲਰ ਆ ਗਿਆ, ਓਕੇ, ਬੈਂਗਣੀ ਜਿਹਾ ਕਲਰ। ਤੇ ਚਾਰ ਕਲਰ ਮਿਲ ਜਾਣਗੇ ਤੇ ਚਾਰੋਂ ਹੀ ਕਲਰ ਬਹੁਤ ਸੋਹਣੇ ਨੇ, ਠੀਕ ਹੈ। ਨੈਕਸਟ ਆ ਗਿਆ ਆਪਣੇ ਕੋਲ, ਇਹ ਵੀ ਸੂਟ ਬਹੁਤ ਸੋਹਣਾ। ਲਓ ਜੀ, ਇਹ ਕੱਪੜਾ ਵੀ ਬੜਾ ਸੋਹਣਾ, ਨਵਾਂ ਹੀ ਕੱਪੜਾ ਲੱਗਦਾ ਪਿਆ ਇਹ ਕੁਛ ਇਸ ਤਰ੍ਹਾਂ ਦਾ, ਠੀਕ ਹੈ। ਇਵੇਂ ਦਾ ਕੱਪੜਾ ਆਊਗਾ, ਨੀਚੇ ਘੇਰੇ ਤੇ ਤੁਹਾਨੂੰ ਇਸ ਤਰ੍ਹਾਂ ਦੀ ਹੈ ਨਾ ਮਿਲੂਗੀ, ਐਮਬ੍ਰੋਇਡਰੀ ਵਰਕ ਮਿਲੂਗਾ। ਤੇ ਓਕੇ, ਮਸਲੀਨ ਦੀ ਬਾਟਮ ਆ ਨਾਲ ਇਹਦੇ। ਗਲਾ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ। ਗਲਾ ਬਹੁਤ ਸੋਹਣਾ ਬਣਿਆ ਹੋਇਆ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ। ਮੈਂ ਤੁਹਾਨੂੰ ਦੁਪੱਟਾ ਵੀ ਖੋਲ ਕੇ ਦਿਖਾਉਂਦੀ ਹਾਂ। ਲਓ ਜੀ, ਬਨਾਰਸੀ ਦੁਪੱਟਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਟੈਸਲ ਵੀ ਲੱਗੇ ਹੋਏ ਆ ਤੇ ਦੁਪੱਟਾ ਵੀ ਬਹੁਤ ਸੋਹਣਾ ਤੇ ਸੂਟ ਵੀ ਬਹੁਤ ਸੋਹਣਾ ਤੇ ਰੋਬ ਵੀ ਬੜਾ ਸੂਟ ਦਾ। ਮੈਂ ਕਹਿੰਨੀ ਆ ਕੋਈ ਗੱਲ ਹੀ ਨਹੀਂ ਕਰਨ ਵਾਲੀ। ਹਲੋ, ਠੀਕ ਹੈ, ਬਹੁਤ ਪਿਆਰਾ ਜਿਹਾ ਪੀਸ ਆ ਤੇ ਪ੍ਰਾਈਸ ਲੱਗੇਗਾ ਜੀ ਇਹਦਾ ਨੌਂ ਸੌ ਪੰਜਾਹ ਰੁਪਏ ਤੇ ਕਲਰ ਆਣਗੇ ਚਾਰ ਤੇ ਚਾਰੇ ਹੀ ਕਲਰ ਬਹੁਤ ਸੋਹਣੇ ਆ, ਚਾਰੋਂ ਹੀ ਕਲਰ ਬਹੁਤ ਸੋਹਣੇ ਕਲਰ ਨੇ। ਲਓ ਜੀ, ਕਲਰ ਆ ਗਿਆ ਵਾਈਨ, ਪਰਪਲ ਵਾਈਨ ਕਲਰ, ਠੀਕ ਹੈ। ਵਿਆਹਾਂ 'ਚ ਕਿਸੇ ਨੂੰ ਦੇਣੇ ਲੈਣੇ ਨੇ, ਕੁੜੀਆਂ ਵਾਸਤੇ ਲੈਣੇ ਨੇ ਤੇ ਬਹੁਤ ਸੋਹਣੀ ਚੀਜ਼ ਆ ਤੇ ਖਾਸ ਕਰਕੇ ਇਹਦਾ ਗਲਾ ਬਹੁਤ ਹੀ ਪਿਆਰਾ ਬਣਿਆ ਹੋਇਆ। ਲਓ, ਠੀਕ ਹੈ, ਤੇ ਗਲਾ ਬਹੁਤ ਪਿਆਰਾ ਬਣਿਆ ਹੋਇਆ। ਸਿਰਫ ਤੇ ਸਿਰਫ ਸਾਢੇ ਨੌਂ ਸੌ ਤੁਹਾਨੂੰ ਇਹ ਸੂਟ ਮਿਲ ਜਾਏਗਾ, ਠੀਕ ਹੈ। ਅਗਲਾ ਕਲਰ ਆ ਗਿਆ ਮਹਿੰਦੀ ਗ੍ਰੀਨ ਕਲਰ। ਲਓ, ਗਲਾ ਤੇ ਇੰਨਾ ਸੋਹਣਾ ਬਣਿਆ ਹੋਇਆ ਨਾ, ਬਹੁਤ ਸੋਹਣਾ, ਔਰ ਕੱਪੜਾ ਬਹੁਤ ਸੌਫਟ ਹੈ, ਹਾਰਡ ਕੋਈ ਨਹੀਂ ਹੈ, ਬਹੁਤ ਸੋਹਣਾ ਸੌਫਟ ਕੱਪੜਾ ਹੈ, ਠੀਕ। ਬਹੁਤ ਸੋਹਣਾ ਲੱਗਣਾ ਹੈ, ਤੁਹਾਡੇ ਵੀ ਘਰ ਪਹੁੰਚੇਗਾ ਤਾਂ ਤੁਸੀਂ ਵੀ ਖੁਸ਼ ਹੋ ਜਾਵੋਗੇ, ਇੰਨਾ ਸੋਹਣਾ ਸੂਟ ਆ, ਠੀਕ ਹੈ। ਦੁਪੱਟਾ ਵੀ ਨਾਲ ਵਾਓ ਵਾਲਾ ਤੇ ਸੂਟ ਵੀ ਬਹੁਤ ਹੀ ਸੋਹਣਾ ਵਾਓ ਵਾਲਾ। ਅਗਲਾ ਕਲਰ ਆ ਗਿਆ ਗਾਜਰੀ ਰੈੱਡ ਕਲਰ, ਠੀਕ ਹੈ। ਆਹ ਲਓ ਜੀ, ਗਾਜਰੀ ਰੈੱਡ ਕਲਰ, ਇਹ ਵੀ ਕਲਰ ਬਹੁਤ ਹੀ ਸੋਹਣਾ ਜਿਹਾ ਖੂਬਸੂਰਤ ਕਲਰ ਆਊਗਾ, ਖੂਬਸੂਰਤ ਹੀ ਸੂਟ ਆਊਗਾ। ਤੇ ਮਸਲੀਨ ਦੀ ਬਾਟਮ ਆਊਗੀ ਨਾਲ, ਤੁਹਾਨੂੰ ਦਿਖਾ ਦਿੰਨੀ ਆ, ਨਾਰਮਲ ਮਸਲੀਨ ਬਾਟਮ ਆਊਗੀ। ਹਲੋ ਜੀ, ਠੀਕ ਹੈ। ਇਹ ਨਾ ਕਹਿਣਾ ਬਾਟਮ ਨਹੀਂ ਦਿਖਾਈ, ਬਾਟਮ ਵੀ ਤੁਹਾਨੂੰ ਨਾਲ ਦਿਖਾ ਦਿੰਨੇ ਆ। ਔਰ ਗਲਾ ਬਹੁਤ ਸੋਹਣਾ ਬਣਿਆ, ਘੇਰੇ ਤੇ ਕੰਮ ਆਊਗਾ। ਨਾਲ ਦੁਪੱਟਾ ਤੁਹਾਨੂੰ ਖੋਲ ਕੇ ਮੈਂ ਦਿਖਾ ਹੀ ਦਿੱਤਾ ਹੋਇਆ, ਦੁਪੱਟਾ ਵੀ ਬਹੁਤ ਪਿਆਰਾ ਜਾਊਗਾ। ਵਾਓ ਵਾਲਾ ਸੂਟ ਹੈ। ਲਓ ਜੀ, ਠੀਕ ਹੈ, ਪ੍ਰਾਈਸ ਲੱਗੇਗਾ ਨੌਂ ਸੌ ਪੰਜਾਹ। ਤੁਹਾਨੂੰ ਤਿੰਨ ਸੈੱਟ ਦਿਖਾਏ ਮੈਂ, ਤਿੰਨਾਂ ਸੈੱਟ ਪਹਿਲਾ ਜਿਹੜਾ ਸੂਟ ਸੀਗਾ ਸਾਢੇ ਸੱਤ ਸੌ ਦਾ, ਦੂਸਰੇ ਵਾਲਾ ਸੂਟ ਸਾਢੇ ਅੱਠ ਸੌ ਦਾ ਔਰ ਇਹ ਵਾਲਾ ਸੂਟ ਹੈਗਾ ਜੀ ਸਾਢੇ ਨੌਂ ਸੌ ਦਾ। ਤੇ ਬਾਰ-ਬਾਰ ਇਸ ਗੱਲ ਨੂੰ ਪੁੱਛ-ਪੁੱਛ ਕੇ ਟਾਈਮ ਵੇਸਟ ਨਾ ਕਰਿਆ ਕਰੋ, ਇਹਦਾ ਕਿੰਨਾ ਪ੍ਰਾਈਸ ਹੈ, ਕਿੰਨਾ ਪ੍ਰਾਈਸ ਹੈ। ਜਿੰਨੀ ਵਾਰੀ ਪ੍ਰਾਈਸ ਮੈਂ ਦੱਸਦੀ ਹਾਂ ਸਾਰੀ ਵੀਡੀਓ ਦੇ ਵਿੱਚ ਕੋਈ ਵੀ ਨਹੀਂ ਦੱਸਦਾ, ਠੀਕ ਹੈ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਸੂਟ ਦੇ ਪ੍ਰਾਈਸ ਨੋਟ ਕਰਿਆ ਕਰੋ ਤੇ ਫਟਾਫਟ ਆਪਣੀ ਬੁਕਿੰਗ ਕਰਾਇਆ ਕਰੋ। Thank you, ਧੰਨਵਾਦ।